ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਨਿਰਮਲ ਕੁਮਾਰ। ਇੱਕ ਗਾਣੇ ਨੂੰ ਲੈ ਕੇ ਵਿਵਾਦ ਸ਼ੁਰੂ ਹੋਇਆ ਸੀ, ਇਹ ਸਰਪੰਚ ਇਕੱਠੇ ਹੋਏ ਆ ਸਾਡੇ ਨਾਲ Gulab Sidhu, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੁੰਦੇ ਹੋ? ਇੱਕ ਗਾਣੇ ਨੂੰ ਲੈ ਕੇ ਵਿਵਾਦ ਸ਼ੁਰੂ ਹੋਇਆ, ਕੀ ਕਹਿਣਾ ਚਾਹੁੰਦੇ ਹੋ ਸਰ?
ਬਸ ਜੀ ਇਹੀ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਸਰਪੰਚ ਸਾਹਿਬ ਖੜ੍ਹੇ ਆ, ਜਿੰਨੇ ਵੀ ਸਾਰੇ ਵੱਡੇ ਭਰਾ ਮੇਰੇ, ਸਾਰੇ ਮੇਥੋਂ ਉਮਰ 'ਚ ਵੀ ਵੱਡੇ ਆ, ਰੁਤਬੇ 'ਚ ਵੀ ਵੱਡੇ ਆ। ਅਤੇ ਇੱਕ ਛੋਟੀ ਜਿਹੀ ਗਲਤੀ ਜਿਹੜੀ ਇੱਕ ਹੋਈ, ਮੈਂ ਉਹਦੇ ਲਈ ਬਾਈ ਹੁਣਾਂ ਨੂੰ ਕਿਹਾ ਵੀ ਬਾਈ ਹੁਣਾਂ ਨੂੰ ਸਾਰੇ ਪੰਜਾਬ 'ਚ ਜਿੱਥੇ ਵੀ ਕੋਈ ਵੀ ਕਿਸੇ ਵੀ ਬੰਦੇ ਦੇ ਦਿਲ ਨੂੰ, ਮੇਰੇ ਅੱਜ ਤੱਕ ਦੇ ਕੈਰੀਅਰ 'ਚ, ਮੈਂ ਅੱਜ 33 ਸਾਲ ਦਾ ਹੋ ਗਿਆ, 33 ਸਾਲ 'ਚ ਮੇਰੀ ਕਿਸੇ ਨੂੰ ਵੀ ਕੋਈ ਗੱਲ ਕਹੀ ਕਿਸੇ ਨੂੰ ਵੀ ਮਾੜੀ ਜਾਂ ਗਲਤ ਲੱਗੀ ਹੋਵੇ, ਮੈਂ ਉਹਦੇ ਲਈ ਵੀ ਅਤੇ ਇਹ ਗਾਣੇ ਲਈ ਵੀ ਮੈਂ ਤਹਿ ਦਿਲ ਤੋਂ ਮਾਫੀ ਮੰਗਣਾ ਚਾਹੁੰਦਾ। ਅਤੇ ਆਪਾਂ ਸਾਰੇ ਪਿਆਰ ਨਾਲ ਰਹੀਏ, ਭਾਈਚਾਰਾ ਬਣਾ ਕੇ ਰੱਖੀਏ ਅਤੇ ਸਰਬੱਤ ਦੇ ਭਲੇ ਲਈ ਅਰਦਾਸ ਕਰੀਏ, ਬਾਬਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਇੱਕ ਡੀਜੇ ਵਾਲੇ ਨੂੰ ਕੀ ਕਹਿਣਾ, ਮੈਸੇਜ ਕੀ ਦੇਣਾ ਚਾਹੋਗੇ?
ਮੈਂ ਬਾਈ ਡੀਜੇ ਵਾਲੇ ਨੂੰ ਨਹੀਂ, ਮੈਂ ਹਰੇਕ ਬੰਦੇ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਵੀ ਜਿੱਥੇ ਵੀ ਤੁਹਾਡਾ ਦਿਲ ਕਰਦਾ ਤੁਸੀਂ ਗਾਣੇ 'ਤੇ ਇੰਜੋਏ ਕਰਨਾ ਜਾਂ ਕਿਤੇ ਵੀ ਗਾਣੇ 'ਤੇ ਨੱਚਣਾ, ਇਹ ਗਾਣੇ ਤੋਂ ਬਿਨਾਂ ਹੋਰ ਲੱਖਾਂ ਗਾਣੇ ਆਏ ਵੇ ਆ, ਤੁਸੀਂ ਕਿਸੇ ਵੀ ਗਾਣੇ 'ਤੇ ਇੰਜੋਏ ਕਰੋ। ਬਸ ਮੇਨ ਚੀਜ਼ ਇਹ ਆ ਵੀ ਕਈ ਵਾਰ ਕਿਸੇ ਨੂੰ ਗਾਣਾ ਜ਼ਿਆਦਾ ਉਹ ਆਪਦੀ ਈਗੋ ਹਰਟ ਹੋ ਜਾਂਦੀ ਹੈ ਜਦੋਂ ਬੰਦੇ ਦੀ, ਉਹ ਈਗੋ ਹਰਟ ਹੋਈ ਕਈ ਵਾਰ ਕਿਸੇ ਦੀ ਮੌਤ ਦਾ ਕਾਰਨ ਜਾਂ ਕਿਸੇ ਲੜਾਈ ਦਾ ਕਾਰਨ ਨਾ ਬਣੇ। ਮੈਂ ਬਸ ਉਹੀ ਗੱਲ ਸਾਰੀ ਆ ਗਈ ਵੀ ਭਾਈਚਾਰਾ ਬਣਾ ਕੇ ਰੱਖੋ।
ਅੱਜ ਤੁਸੀਂ ਦੋ ਸ਼ੋਅ ਵੀ ਲਾ ਕੇ ਆਏ ਹੋ, ਤੁਸੀਂ ਉੱਥੇ ਵੀ ਨਹੀਂ ਗਾਣਾ ਗਾਇਆ, ਲੋਕਾਂ ਨੇ ਪਬਲਿਕ ਨੇ ਵੀ ਕਿਹਾ ਗਾਣਾ ਲਾਓ, ਫੇਰ ਵੀ ਨਹੀਂ ਗਾਇਆ, ਫੇਰ ਵੀ ਸਰਪੰਚਾਂ ਦਾ ਮਾਣ ਰੱਖਿਆ ਤੁਸੀਂ, ਤੁਹਾਨੂੰ ਪਤਾ ਵਿਵਾਦ ਚੱਲ ਰਿਹਾ, ਇਹਨੂੰ ਕਿਵੇਂ ਦੇਖਦੇ ਹੋ?
ਨਹੀਂ, ਇਹ ਤਾਂ ਬਾਈ ਇੱਦਾਂ ਜੀ ਚੱਕਰ ਮੇਨ ਗੱਲ ਇਹ ਹੈ, ਜਦੋਂ ਅੱਗੇ ਲੋਕ ਸਿਆਣੇ ਹੁੰਦੇ ਆ ਨਾ, ਮਤਲਬ ਮੇਰੇ ਕੋਲੇ ਕੋਈ ਬੰਦਾ ਆਇਆ, ਮੈਂ ਕਿਹਾ ਬਾਈ ਵੀ ਇੱਦਾਂ ਕਰਕੇ ਆਹ ਰੌਲਾ ਚੱਲੀ ਜਾਂਦਾ ਅਤੇ ਵੀ ਬਾਈ ਮੈਂ ਹੋਰ ਗਾਣਾ ਗਾ ਦਿੰਦਾ। ਉਹ ਮੈਨੂੰ ਬਾਈ ਕਹਿੰਦਾ ਵੀ ਚੱਲ ਬਾਈ ਉਹ ਗਾ ਦੇ, 40 ਲੱਖ 'ਚ ਪਊਗਾ, ਫਿਰ ਖਹਿੜਾ ਛੱਡ ਦੇ ਟੈਗ ਸਰਪੰਚੀ ਦਾ। ਫਿਰ ਮੈਂ ਉਹ ਗਾ ਕੇ ਆਇਆ ਜੀ। ਮਤਲਬ ਲੋਕ ਵੀ ਸਿਆਣੇ ਆ ਬਾਈ, ਲੋਕ ਬਹੁਤ ਜ਼ਿਆਦਾ ਜਿਵੇਂ ਜਿਵੇਂ ਟੈਕਨੋਲੋਜੀ ਵਧੀਆ, ਲੋਕ ਵੀ ਬਹੁਤ ਸਿਆਣੇ ਹੋ ਗਏ ਬਾਈ।
ਸਾਡੇ ਨਾਲ ਸਰਪੰਚ ਸਾਹਿਬ ਵੀ ਹੈਗੇ, ਉਹਨਾਂ ਨਾਲ ਵੀ ਗੱਲਬਾਤ। ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਾਈ ਜੀ, ਬਹੁਤ ਵਧੀਆ ਲੱਗਿਆ ਬਾਈ ਨੂੰ ਮਿਲ ਕੇ। ਚਲੋ ਜਿਹੜੀ ਕੋਈ ਛੋਟੀ ਜਿਹੀ ਗਲਤੀ ਹੋਈ ਸੀ ਬਾਈ ਤੋਂ, ਉਹ ਗਲਤੀ ਉਹਨਾਂ ਨੇ ਮੰਨੀ ਹੈਗੀ। ਅਸੀਂ ਸਾਰੇ ਪੰਜਾਬ ਦੇ ਸਰਪੰਚਾਂ ਨੂੰ, ਹੋਰ ਵੀ ਸਰਪੰਚਾਂ ਨੂੰ, ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਇਹ ਵਿਵਾਦ ਇੱਥੇ ਹੀ ਖਤਮ ਕਰਿਆ ਜਾਵੇ ਤਾਂ ਕਿ ਇਹ ਗਾਹਾਂ ਨਾ ਵਧਾਇਆ ਜਾਵੇ, ਕਿਉਂਕਿ ਬਾਈ ਨੇ ਬਹੁਤ ਵਾਰ ਵਿਚਾਰੇ ਨੇ ਨਿਮਰਤਾ ਨਾਲ ਸੌਰੀ ਮੰਗ ਲਈ ਆ। ਕਿਉਂ ਬਖਸ਼ਣ ਦੇ ਨਾਲ ਕੋਈ ਬੰਦਾ ਛੋਟਾ ਨਹੀਂ ਹੁੰਦਾ ਗਾ, ਗਲਤੀ ਮੰਨਣ ਨਾਲ ਜਾਂ ਬਖਸ਼ਣ ਨਾਲ, ਤੇ ਇਹ ਬਖਸ਼ਣ ਯੋਗ ਹੁੰਦੇ ਆ। ਆਪਣਾ ਤਾਂ ਨਾਲੇ ਸਰਬੱਤ ਖਾਲਸਾ ਸਭ ਦਾ ਭਲਾ ਚਾਹੁੰਦਾ ਗਾ। ਆਪਾਂ ਕਹਿੰਦੇ ਆ ਵੀ ਭਰਾ ਨੂੰ ਬਖਸ਼ਿਆ ਜਾਵੇ, ਇਹ ਵਿਵਾਦ ਇੱਥੇ ਹੀ ਖਤਮ ਕਰਿਆ ਜਾਵੇ ਜੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਹੁਣ ਬੈਠੇ ਹਾਂ ਜੀ ਆਪਣੇ ਬਾਈ ਨਾਲ ਆਏ ਬੈਠੇ, ਘੰਟੇ ਤੋਂ ਚੱਲ ਰਹੀ ਹੈ ਵਾਰਤਾਲਾਪ ਚੱਲ ਰਹੀ ਹੈ ਤੇ ਅਸੀਂ ਵੀ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਵੀ ਦੇਖੋ, ਆ ਕੇ ਕੋਈ ਮਾਫੀ ਮੰਗਣ ਜਾਂ ਮਾਫੀ ਦੇਣ ਨਾਲ ਕੋਈ ਛੋਟਾ ਵੱਡਾ ਨਹੀਂ ਹੁੰਦਾ ਜੀ, ਹਨਾ। ਇੱਕ ਇਹ ਨਿਮਰਤਾ ਹੁੰਦੀ ਹੈ ਜੀ। ਦੇਖੋ, ਗਲਤੀ ਕੀਤੀ ਹੈ, ਗਲਤੀ ਉਹ ਬੰਦੇ ਨੇ ਆ ਕੇ ਮੀਡੀਆ ਵਿੱਚ ਵੀ ਸਾਡੇ ਸਰਪੰਚ ਸਾਹਿਬ ਹਨ ਬੈਠ ਰਿਸਪੈਕਟਡ ਖੜੇ ਨੇ ਸਾਰੇ, ਹੋਰ ਬਾਈ ਜੀ ਆਏ ਵੇ ਨੇ ਸਾਰੇ ਪਤਵੰਤੇ ਸਾਡੇ, ਉਹਨਾਂ ਨੇ ਮਾਫੀ ਮੰਗ ਲਈ ਜੀ, ਹਨਾ। ਤੇ ਮੈਂ ਜਿਹੜੇ ਸਾਡੇ ਨਹੀਂ ਇਹ ਸਰਪੰਚ, ਉਹਨਾਂ ਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਸਾਡੇ ਵੱਡੇ ਰਿਸਪੈਕਟਡ ਨੇ, ਅਸੀਂ ਬੱਚੇ ਆ, ਵੀ ਸਾਡਾ ਸਾਥ ਦਿਓ। ਠੀਕ ਹੈ ਜੀ, ਗਲਤੀ ਮੰਨ ਲਈ, ਅੱਗੇ ਤੋਂ ਇਹ ਜੀ ਕੋਈ ਸਾਨੂੰ ਕਹਿੰਦੇ ਵੀ ਕੰਪਲੀਟ ਨਹੀਂ ਆਏਗੀ।
ਦੈਨਿਕ ਸਵੇਰਾ ਲਈ ਨਿਰਮਲ ਕੁਮਾਰ ਦੀ ਰਿਪੋਰਟ, Barnala.